ਪਟਿਆਲਾ ਸ਼ਹਿਰ ਵਿੱਚ ਡੀਆਈਜੀ ਰੇਂਜ ਹਰਚਰਨ ਸਿੰਘ ਭੁੱਲਰ ਦੀ ਦੇਖਰੇਖ ਹੇਠ ਘੇਰਾਬੰਦੀ ਅਤੇ ਤਲਾਸ਼ੀ ਮੁਹਿੰਮ ਚਲਾਈ ਗਈ। ਇਸ ਦੌਰਾਨ ਥਾਣਾ ਬਖਸ਼ੀਵਾਲਾ ਪਟਿਆਲਾ ਨੂੰ ਵੱਡੀ ਸਫਲਤਾ ਮਿਲੀ ਹੈ, ਜਿੱਥੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਬਖਸ਼ੀਵਾਲਾ ਦੀ ਟੀਮ ਨੇ ਪਟਿਆਲਾ ਦੇ ਪਿੰਡ ਲਚਕਾਣੀ ਨਾਕੇ ਕੋਲ ਮੋਟਰਸਾਈਕਲ ਨੰਬਰ ਪੀ ਬੀ ਗਿਆਰਾਂ ਸੀ ਆਰ ਚੌਂਹਠ ਚੁਹੱਤਰ ਨੂੰ ਰੋਕ ਕੇ ਚੈਕਿੰਗ ਕੀਤੀ ਗਈ ਤਾਂ ਉਸ ਵਿੱਚੋਂ ਸੱਤ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਚਾਲਕ ਦੀ ਜਿਹੜੀ ਪਛਾਣ ਹੈ, ਉਹ ਪਟਿਆਲਾ ਅਧੀਨ ਪੈਂਦੇ ਪਿੰਡ ਪਹਾੜਪੁਰ ਦੇ ਰਹਿਣ ਵਾਲੇ ਧਰਮਪ੍ਰੀਤ ਸਿੰਘ ਵਜੋਂ ਹੋਈ ਹੈ। ਪਟਿਆਲਾ ਦੀ ਬਖਸ਼ੀਵਾਲਾ ਪੁਲਿਸ ਨੇ ਐਨਡੀਪੀਐਸ ਦਾ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦੀ ਮੰਗ ਕੀਤੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਟਿਆਲਾ ਪੁਲਿਸ ਬਖਸ਼ੀ ਬਾਗ ਪੁਲਿਸ ਸਟੇਸ਼ਨ ਦੇ ਇੰਚਾਰਜ ਸੁਖਦੇਵ ਸਿੰਘ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਸਰ, ਇੱਕ ਐਫ I R number ਤਿੰਨ ਤੁਸੀਂ ਪ- ਦਰਜ ਕੀਤਾ ਹੈ। ਮਾਮਲਾ ਕੀ ਹੈ ਤੇ ਕੀ ਕੀ ਰਿਕਵਰੀ ਹੈ ਇਹਦੇ ਵਿੱਚ?
ਇਹਦੇ ਕੱਲ ਸਾਡੇ ਸਬ ਇੰਸਪੈਕਟਰ ਜਸਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਕਾਸ਼ੋ ਆਪਰੇਸ਼ਨ ਦੇ ਸੰਬੰਧ ਵਿੱਚ ਚੈਕਿੰਗ ਕਰ ਰਹੀ ਸੀ ਤਾਂ ਉੱਥੇ ਇੱਕ ਬੰਦੇ ਨੂੰ ਮੋਟਰਸਾਈਕਲ ਸਮੇਤ ਕਾਬੂ ਕੀਤਾ। ਉਹਦੇ ਕੋਲੋਂ ਸੱਤ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ।
ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸਰ? ਔਰ ਕੋਈ ਪੁੱਛਗਿੱਛ ਤੇ ਕੁਝ ਅੱਗੇ ਆਇਆ?
ਇਹ ਵਿਅਕਤੀ ਇਹ ਪਿੰਡ ਪਹਾੜਪੁਰ ਇਹ ਪੈਂਦਾ ਜੀ, ਉਹਦੇ ਉੱਥੋਂ ਦਾ ਰਹਿਣ ਵਾਲਾ ਜੀ। ਇਹ ਇੱਧਰ ਸਪਲਾਈ ਕਰਨ ਆਇਆ ਸੀ। ਉਹਦੇ ਸੰਬੰਧ 'ਚ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ ਜੀ ਬਾਈ N D P S act 'ਚ। ਇਹਦੇ ਸੰਬੰਧ ਅਸੀਂ ਦੋਸ਼ੀ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ ਜੀ ਅਤੇ ਉਹ ਤੋਂ ਅਗਲੀ ਫਰਦਰ ਪੁੱਛਗਿੱਛ ਕਰਾਂਗੇ।
ਇਹ ਇਕੱਲਾ ਸੀ ਕਿ ਸਰ ਇਹਦਾ ਕੋਈ ਸਾਥੀ ਵੀ ਹੈ ਇਸ?
ਫਿਲਹਾਲ ਇਹ ਇਕੱਲਾ ਸੀ ਜੀ, ਬਾਕੀ ਇੰਟਰੋਗੇਟ ਕਰਾਂਗੇ ਜੀ ਅਸੀਂ ਪੁਲਿਸ ਰਿਮਾਂਡ ਓਬਟੇਨ ਕਰਕੇ ਜੀ, ਉਸ ਤੋਂ ਬਾਅਦ ਅਸੀਂ ਪਤਾ ਲੱਗੂਗਾ ਜੀ ਕਿਵੇਂ ਕਿਵੇਂ।
ਕੁਝ ਜਾਣਕਾਰੀ ਵਿੱਚ ਆਇਆ ਕਿ ਇਹ ਸੇਵਨ ਵੀ ਕਰਦਾ ਸੀ ਜਾਂ ਵੇਚਦਾ ਸੀ, ਲੈ ਕੇ ਕਿੱਥੋਂ ਦੀ ਲਿਆਇਆ ਸੀ?
ਜੀ, ਵੇਚਣ ਬਾਰੇ ਸਾਨੂੰ ਅਜੇ ਫਿਲਹਾਲ ਇਹ ਪਤਾ ਲੱਗਿਆ ਜੀ, ਬਾਕੀ ਇਹਦੀ ਤਫਤੀਸ਼ ਅਜੇ ਜਾਰੀ ਹੈ ਜੀ।
ਇਹ ਲਿਆਂਦਾ ਇੱਥੋਂ ਦੀ ਸੀ ਸਰ, punjab ਵਿੱਚੋਂ ਹੀ?
ਹਾਂਜੀ ਹਾਂਜੀ, ਉਹਦੀ ਉਹੀ ਅ, ਪੂਰੀ ਡਿਟੇਲ ਦੇ ਵਿੱਚ ਅਸੀਂ ਅਮ, ਪੁੱਛਗਿੱਛ ਕਰਾਂਗੇ ਅਤੇ ਇਸੇ ਕਰਕੇ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਇਹਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਸਰ?
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਪੁਲਿਸ ਪਾਰਟੀ ਗਈ ਹੋਈ ਹੈ ਜੀ।
ਕੁਝ ਹੋਰ ਵੀ ਖੁਲਾਸੇ ਹੋਣਗੇ ਸਰ ਇਹਦੇ?
ਹਾਂਜੀ ਹਾਂਜੀ, ਪੋਸੀਬਿਲਿਟੀ ਹੈ ਜੀ, ਹੋਰ ਸੰਭਾਵਨਾ ਹੈ ਜੀ ਸਾਨੂੰ ਹੋਰ ਪੁੱਛਗਿੱਛ ਕਰਕੇ।
ਠੀਕ ਹੈ।
Thank you.
Patiala ਤੋਂ ਬਲਜੀਤ ਸਰਨਾ ਦੀ ਰਿਪੋਰਟ।